ਨਾ ਤੇਰੇ ਪਾਸ ਵੱਡੇ ਵੱਡੇ ਕਿਲੇ ਨੇ, ਨਾ ਤੇਰੇ ਪਾਸ ਖਜ਼ਾਨੇ ਨੇ ਜਿੱਡੇ ਵੱਡੇ ਖਜ਼ਾਨੇ ਔਰੰਗਜ਼ੇਬ ਦੇ ਪਾਸ ਨੇ, ਪਰ ਫੇਰ ਵੀ ਏਡੀ ਵੱਡੀ ਸਲਤਨਤ ਨਾਲ ਮੱਥਾ ਲਾ ਲੈਣਾ ਤੇ ਇੱਕ ਦਾਅਵਾ ਕਰਨਾ ਕਿ ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਏ। ਏਡੇ ਵੱਡੇ ਜ਼ੁਲਮ ਸਮਰਾਜ ਦੀਆਂ ਜੜ੍ਹਾਂ ਪੁੱਟ ਕੇ ਖਾਰੇ ਸਮੁੰਦਰ 'ਚ ਸੁੱਟ ਦੇਣੀਆਂ, ਕੋਈ 700 ਸਾਲ, ਕੋਈ ਵਿਦਵਾਨ ਕਹਿੰਦਾ 1000 ਸਾਲ, ਕੋਈ ਕਹਿੰਦਾ 800 ਸਾਲ ਇਸ ਔਰੰਗਜ਼ੇਬ ਮੁਗਲੀਆ ਸਲਤਨਤ ਦਾ ਇਹ ਹਿੰਦੁਸਤਾਨ ਗੁਲਾਮ ਰਿਹਾ ਹੈ। ਏਡੇ ਵੱਡੇ ਰਾਜ ਭਾਗ ਨੂੰ ਖਤਮ ਕਰਨਾ, ਉਹ ਗੁਰੂ ਗੋਬਿੰਦ ਸਿੰਘ ਦਾ ਕਿੱਡਾ ਵੱਡਾ ਭਰੋਸਾ ਹੋਵੇਗਾ ਪਰਮੇਸ਼ਰ ਉੱਤੇ। ਕਿਸੇ ਨੇ ਆਖਿਆ ਸੀ, ਨਾ ਫੌਜ ਹੈ, ਨਾ ਖਜ਼ਾਨੇ ਹੈ, ਨਾ ਕਿਲੇ ਨੇ, ਕਿਸ ਬਲ ਬੂਤੇ ਉੱਤੇ ਏਡਾ ਵੱਡਾ ਮੱਥਾ ਲਾ ਲਿਆ। ਔਰੰਗਜ਼ੇਬ ਦੇ ਅਫਸਰਾਂ ਨੇ ਕਿਹਾ, ਹਾਰ ਜਾਓਗੇ, ਇਸ ਕਰਕੇ ਅਸੀਂ ਸਹੁੰ ਖਾਂਦੇ ਹਾਂ, ਕਿਲਾ ਛੱਡ ਦਿਓ, ਨਿਕਲ ਜਾਓ, ਤੁਹਾਡੀ ਇੱਜ਼ਤ ਰਹਿ ਜਾਊਗੀ, ਸਾਡੀ ਇੱਜ਼ਤ ਰਹਿ ਜਾਵੇਗੀ, ਪਰ ਤੁਹਾਡੀ ਤਾਕਤ ਬਾਦਸ਼ਾਹ ਦੀ ਤਾਕਤ ਦੇ ਬਰਾਬਰ ਕੁਝ ਵੀ ਨਹੀਂ ਹੈ। ਸਤਿਗੁਰੂ ਨੇ ਆਖਿਆ, ਮੇਰੇ ਪਾਸ ਉਹ ਹੈ ਜਿਹੜਾ ਹਮੇਸ਼ਾ ਜਿੱਤ ਦਾ ਪ੍ਰਤੀਕ ਹੈ ਤੇ ਜਿਹਦੀ ਅਖੀਰ ਹਮੇਸ਼ਾ ਹੀ ਜਿੱਤ ਹੁੰਦੀ ਆਈ ਹੈ। ਕਹਿੰਦੇ ਤੁਹਾਡੇ ਪਾਸ ਕੀ ਹੈ? ਕਹਿੰਦੇ ਵਾਹਿਗੁਰੂ। ਸਾਡੀ ਫਤਿਹ ਇਹੀ ਸਿੱਖਿਆ ਦਿੰਦੀ ਹੈ, ਅਖੀਰਲੀ ਜਿੱਤ ਕਿਹਦੀ ਹੋਵੇਗੀ? ਵਾਹਿਗੁਰੂ ਦੀ ਹੋਵੇਗੀ। ਇਸੇ ਕਰਕੇ ਮਹਾਰਾਜ ਨੇ ਇੱਕ ਸਾਨੂੰ ਨਾਰਾ ਦੇ ਦਿੱਤਾ, ਉਹ ਕਿ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜ਼ਫਰਨਾਮੇ ਦੇ ਬੜੀਆਂ ਸੁੰਦਰ ਪੰਕਤੀਆਂ। ਔਰੰਗਜ਼ੇਬ ਨੂੰ ਕਹਿਣ ਲੱਗੇ, ਹੁਮਾ ਰਾ ਕਸੇ ਸਾਇਦ ਆਇਦ ਬਜ਼ੇਰ। ਜੇ ਕੋਈ ਵਿਅਕਤੀ ਹੁਮਾ ਪੰਛੀ ਦੀ ਛਾਂ ਹੇਠ ਆ ਜਾਵੇ, ਬਰੋ ਦਸਤ ਦਾਰਦ ਨਾ ਜ਼ਾਗੋ ਦਲੇਰ। ਕਾਂ ਭਾਵੇਂ ਜਿੱਡਾ ਮਰਜ਼ੀ ਦਲੇਰ ਹੋਵੇ ਔਰੰਗਜ਼ੇਬ, ਉਹਦਾ ਕੁਝ ਵੀ ਨਹੀਂ ਵਿਗਾੜ ਸਕਦਾ। ਤੇਰੇ ਅਫਸਰ, ਤੇਰੀਆਂ ਫੌਜਾਂ ਭਾਵੇਂ ਜਿੰਨੀਆਂ ਮਰਜ਼ੀ ਨੇ, ਮੈਂ ਹੁਮਾ ਪੰਛੀ ਦੀ ਛਾਂ 'ਚ ਰਹਿੰਦਾ ਵਾਂ, ਮੈਂ ਰੱਬ ਦੀ ਛਾਂ 'ਚ ਰਹਿੰਦਾ। ਜਿਹਦੇ ਸਿਰ ਉੱਤੇ ਪਰਮਾਤਮਾ ਦਾ ਹੱਥ ਹੋਵੇ, ਧੰਨ ਗੁਰੂ ਗ੍ਰੰਥ ਸਾਹਿਬ ਜ਼ਫਰਨਾਮੇ ਦੀ ਵਿਆਖਿਆ 'ਚ ਆਪਣੀਆਂ ਪੰਕਤੀਆਂ ਦੱਸਦੇ ਕੀ ਕਹਿੰਦੇ ਨੇ? ਜਾਮ ਗੁਰੂ ਹੋਏ ਵੱਲ ਲੱਖ ਬਾਹੇ ਕਿਆ ਕੀਜੈ,
ਹੈਲੋ, ਕਿੱਥੇ?
ਜਾਮ ਗੁਰੂ ਹੋਏ ਵੱਲ ਧਨੇ ਕਿਆ ਗਾਰਬ ਦੀਜੈ।
ਹੈਂ?
ਜਿਹਦੇ ਵੱਲ ਗੁਰੂ ਹੋ ਗਿਆ, ਪ੍ਰਮਾਤਮਾ ਹੋ ਗਿਆ, ਦੂਸਰੇ ਬੰਨੇ ਲੱਖਾਂ ਬਾਹਾਂ ਭਾਵੇਂ ਲੱਖਾਂ ਫੌਜਾਂ ਦਾ ਮਾਲਕ ਹੋਵੇ, ਉਹਦਾ ਕੁਝ ਨਹੀਂ ਵਿਗਾੜ ਸਕਦਾ।
ਇੱਥੇ ਬੈਠੇ ਆ, ਮੱਥਾ ਟੇਕਣ। ਚਲੋ।
ਦੂਸਰੀ ਉਦਾਹਰਣ ਦਿੰਦੇ, ਕਸੇ ਪੁਸਤ ਉਫਤਦ ਪਸੇ ਸ਼ੇਰ ਨਰ।
ਹੈਂ? ਘੰਟੀ ਹੈ ਸ਼ਗਨ ਵਾਲੀ।
ਕਹਿੰਦੇ ਜੇ ਕੋਈ ਬੰਦਾ ਸ਼ੇਰ ਦੀ ਸ਼ਰਨ ਚਲਿਆ ਜਾਵੇ,
ਹੈਂ? ਅੱਗੇ ਇੱਥੇ ਬੈਠੇ ਆ, ਬਣਾ ਲਓ।
ਸ਼ੇਰ ਦੀ ਪਿੱਠ ਦੇ ਲਾਗੇ ਜਾ ਕੇ ਖੜਾ ਹੋ ਜਾਵੇ, ਔਰੰਗਜ਼ੇਬ ਤੇਰੇ ਵਰਗੇ ਗਿੱਦੜ ਕੁੱਤੇ ਸ਼ੇਰ ਦੇ ਲਾਗੇ ਨਹੀਂ ਜਾ ਸਕਦੇ ਤੇ ਉਹਦਾ ਕੀ ਵਿਗਾੜ ਲੈਣਗੇ।
ਚੰਗਾ।
ਨਗੀਰਦ ਬੁਜ਼ੋ ਮੇਸ਼ੋ ਆਹੋ ਗੁਜ਼ਰ, ਬੱਕਰੀਆਂ, ਭੇਡਾਂ, ਹਿਰਨ, ਕੁੱਤੇ ਕੁਝ ਨਹੀਂ ਵਿਗਾੜ ਸਕਦੇ ਜੇ ਕੋਈ ਸ਼ੇਰ ਦੀ ਸ਼ਰਨ ਚਲੇ ਗਿਆ। ਤੇ ਸ਼ੇਰ ਕੌਣ ਹੈ? ਕਹਿੰਦੇ ਵਾਹਿਗੁਰੂ। ਹੁਮਾ ਪੰਛੀ ਕੌਣ ਹੈ? ਵਾਹਿਗੁਰੂ। ਭਾਈ ਨੰਦ ਲਾਲ ਸਾਹਿਬ ਜਿਹੜੇ ਜਿਨ੍ਹਾਂ ਦੀ ਇਹ ਬਾਣੀ ਹੈ ਨਾ ਪਵਿੱਤਰ, ਸ਼ੁਰੂਆਤ ਕੀਤੀ ਜਿੱਥੋਂ, ਔਰੰਗਜ਼ੇਬ ਦਾ ਲੜਕਾ ਬਹਾਦਰ ਸ਼ਾਹ ਕਹਿੰਦਾ ਜੇ ਬਚਣਾ ਹੀ ਤੇ ਹਿੰਦੁਸਤਾਨ 'ਚ ਇੱਕ ਵੀ ਰਾਜਾ ਨਹੀਂ ਹੈਗਾ ਜਿਹੜਾ ਤੈਨੂੰ ਬਚਾ ਸਕੇ। ਕਹਿੰਦਾ ਕਿਉਂ? ਕਹਿੰਦਾ ਕਿਸੇ 'ਚ ਇੰਨੀ ਹਿੰਮਤ ਨਹੀਂ, ਜੁਰਤ ਨਹੀਂ ਹੈ, ਜ਼ਮੀਰ ਨਹੀਂ ਹੈ, ਉਹ ਮੇਰੇ ਪਿਤਾ ਅੱਗੇ ਅੜ ਜਾਵੇ। ਸਭ ਝੁਕ ਜਾਂਦੇ ਨੇ। ਫਿਰ ਕਿਹਦੇ ਵਿੱਚ ਏਡੀ ਜੁਰਤ ਹੈ? ਕਿਹੜੀ ਇਹੋ ਜਿਹੀ ਜਗ੍ਹਾ ਹੈ ਹਿੰਦੁਸਤਾਨ ਵਿੱਚ ਔਰੰਗਜ਼ੇਬ ਦਾ ਚੱਪੇ ਚੱਪੇ ਤੇ ਹੁਕਮ ਚੱਲਦਾ ਵਾ। ਇੱਥੋਂ ਤੱਕ ਹੁਕਮ ਦਿੱਤੇ ਨੇ ਆਪਣੇ ਪਰਿਵਾਰ ਨੂੰ ਔਰੰਗਜ਼ੇਬ ਨੇ, ਹਿੰਦੂਆਂ ਵਾਸਤੇ ਹੁਕਮ ਦਿੱਤੇ ਨੇ ਕਿ ਪੱਗ ਨਹੀਂ ਬੰਨਣੀ ਸਿਰ ਤੇ। ਕਿਉਂ? ਪੱਗ ਜਿਹੜੀ ਹੈ ਇਹ ਇਸਲਾਮ 'ਚ ਸੁੰਨਤ ਆ। ਸੁੰਨਤ ਕਹਿੰਦੇ ਰਹਿਤ ਨੂੰ। ਇਸਲਾਮ ਦੀ ਇੱਕ ਰਹਿਤ ਇਹ ਵੀ ਹੈ ਕਿ ਸਿਰ ਤੇ ਪੱਗ ਬੰਨ੍ਹ ਕੇ ਰੱਖਣੀ। ਇਸ ਕਰਕੇ ਪੱਗ ਨਹੀਂ ਬੰਨਣੀ ਸਰਦਾਰੀ ਦੀ ਨਿਸ਼ਾਨੀ ਹੈ, ਬਾਦਸ਼ਾਹੀ ਦੀ ਨਿਸ਼ਾਨੀ ਹੈ। ਘੋੜੇ ਤੇ ਨਹੀਂ ਚੜ੍ਹਨਾ, ਖੋਤੇ ਤੇ ਚੜ੍ਹਨਾ ਤੇ ਜੀ ਸਦਕੇ ਚੜ੍ਹ ਲਓ। ਵਿਆਹ ਵੇਲੇ, ਜੰਜ ਵੇਲੇ ਕੋਈ ਵੀ ਵਾਜਾ ਨਹੀਂ ਵਜਾ ਸਕਦੇ, ਪੀਪੇ ਕੁੱਟਣੇ ਤੇ ਜੀ ਸਦਕੇ ਹਿੰਦੁਸਤਾਨੀਓ ਕੁੱਟ ਲਓ। ਜਿਹੜੀ ਵੀ ਚੰਗੀ ਚੀਜ਼ ਹੈ ਉਹ ਸਾਡੇ ਵਾਸਤੇ, ਜਿਹੜੀ ਵੀ ਮਾੜੀ ਚੀਜ਼ ਉਹ ਤੁਹਾਡੇ ਵਾਸਤੇ।
ਅਫਗਾਨਿਸਤਾਨ ਤੋਂ ਲੈ ਕੇ ਕਸ਼ਮੀਰ ਤੱਕ, ਕੰਨਿਆ ਕੁਮਾਰੀ ਤੋਂ ਲੈ ਕੇ ਹਰ ਜਗ੍ਹਾ ਔਰੰਗਜ਼ੇਬ ਦਾ ਹੁਕਮ ਚੱਲਦਾ। ਕੋਈ ਮਰਦ ਨਹੀਂ ਇਹੋ ਜਿਹਾ ਪੈਦਾ ਹੋਇਆ ਜਿਹਨੇ ਔਰੰਗਜ਼ੇਬ ਦੇ ਹੁਕਮ ਦੀ ਪਛਾਣ ਕੀਤਾ ਹੋਵੇ ਹੁਕਮ ਨੂੰ। ਤਾਂ ਭਾਈ ਬਹਾਦਰ ਸ਼ਾਹ ਨੂੰ ਭਾਈ ਨੰਦ ਲਾਲ ਕੀ ਸਿੱਖਿਆ ਦਿੰਦੇ ਸੀ? ਕੁਰਾਨ ਪੜ੍ਹਾਉਂਦੇ ਸੀ। ਇੱਕ ਦਿਨ ਆਇਤ ਦੇ ਅਰਥ ਨਾ ਹੋਏ। ਬਹਾਦਰ ਸ਼ਾਹ ਕਹਿੰਦਾ, ਪਿਤਾ ਜੀ, ਮੇਰਾ ਉਸਤਾਦ ਅਰਥ ਕਰ ਸਕਦਾ ਕੁਰਾਨ ਦੀ ਆਇਤ ਦੇ। ਕਹਿੰਦੇ ਕਰਕੇ ਦਿਖਾਵੇ। ਜਦੋਂ ਅਰਥ ਕੀਤੇ ਤੇ ਕਹਿੰਦੇ ਐਡਾ ਵੱਡਾ ਵਿਦਵਾਨ ਹਿੰਦੂਆਂ 'ਚ, ਜਿਹੜੀ ਵੀ ਚੰਗੀ ਚੀਜ਼ ਉਹ ਮੁਸਲਮਾਨਾਂ 'ਚ ਹੋਣੀ ਚਾਹੀਦੀ। ਰਾਤੋਂ ਰਾਤ ਭੱਜਿਆ ਭਾਈ ਨੰਦ ਲਾਲ, ਕਿਹਦੀ ਸ਼ਰਨ ਲਈ ਜਾ ਕੇ? ਧੰਨ ਗੁਰੂ ਗੋਬਿੰਦ ਸਿੰਘ ਜੀ। ਇੱਕ ਇਹੋ ਜਿਹਾ ਹਿੱਸਾ ਅਨੰਦਪੁਰ ਜਿੱਥੇ ਸੈਂਟਰ ਸਰਕਾਰ ਦੇ ਹੁਕਮ ਨਹੀਂ ਚੱਲਦੇ, ਸੱਚੀ ਸਰਕਾਰ ਦੇ ਹੁਕਮ ਚੱਲਦੇ ਨੇ, ਸੱਚੇ ਪਾਤਸ਼ਾਹ ਦੇ ਹੁਕਮ ਚੱਲਦੇ ਨੇ। ਉੱਥੇ ਫਿਰ ਜੋਗੀ ਜੀ ਨੇ ਇੱਕ ਗੱਲ ਲਿਖੀ, ਕੀ ਕਹਿਣ ਲੱਗੇ? ਬੇਮਿਸਾਲ ਬੇਨਜ਼ੀਰ ਤੂੰ ਸਤਿਗੁਰ ਹਮਾਰਾ, ਵਾਹਿਗੁਰੂ ਕੇ ਬਾਅਦ ਇੱਕ ਤੇਰਾ ਹੀ ਸਹਾਰਾ। ਇੱਕ ਜਗ੍ਹਾ ਜੋਗੀ ਜੀ ਲਿਖਦੇ ਐ, ਗੁਰੂ ਗੋਬਿੰਦ ਸਿੰਘ ਤੂੰ ਅਬਰੇ ਰਹਿਮਤ ਹੈ, ਅਬਰੇ ਹਮਮ ਹੈ, ਭਾਵ ਤੂੰ ਚੜ੍ਹਦੀ ਕਲਾ ਦਾ ਮੀਂਹ ਪਾਉਣ ਵਾਲਾ ਬੱਦਲ ਹੈ। ਤੇਰਾ ਨਾਮ ਸੁਣ ਕੇ ਮੁਰਦੇ ਵੀ ਕਬਰਾਂ 'ਚ ਉੱਠ ਪੈਂਦੇ ਨੇ, ਐਸੀ ਦਲੇਰੀ ਆ ਜਾਂਦੀ ਹੈ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਆਪਾਂ ਸਾਰੇ ਯਾਦ ਕਰ ਰਹੇ ਹਾਂ ਬੜੇ ਪ੍ਰੇਮ ਦੇ ਨਾਲ। ਮੇਰੇ ਤੋਂ ਪਹਿਲਾਂ ਪੰਥ ਦੇ ਮਹਾਨ ਵਿਦਵਾਨ ਗਿਆਨੀ ਕੇਵਲ ਸਿੰਘ ਜੀ ਮਹਿਤਾ ਕਿਸੇ ਜਾਣ ਪਛਾਣ ਦੇ ਮੁਥਾਜ ਨਹੀਂ, ਸਾਰੀ ਉਮਰ ਹੀ ਗੁਰੂ ਘਰ ਦੇ ਪ੍ਰਚਾਰ ਵਿੱਚ ਲਾਈ ਔਰ ਉਹਨਾਂ ਦੇ ਨਾਲ।